ਹਾਂਜੀ ਅੱਜ ਕਿੱਥੇ ਚੱਲੇ ਆਪਾਂ
ਆਪਾਂ ਚੱਲੇ ਜੀ Fatehgarh Sahib.
Fatehgarh Sahib ਚੱਲੇ ਅੱਜ
ਤੇ ਆਪਾਂ ਫਤਿਹਗੜ੍ਹ ਗੋਰੋਟਾਣਾ ਆ ਗਏ ਜੀ।
ਮੈਂ ਤਾਂ ਰਾਹ ਦੇ ਵਿੱਚ ਹੀ ਆ ਬਾਈ ਜੱਸਾ ਹੀ ਛੱਡਣ ਜਾ ਰਹੇ ਇਹਨਾਂ ਨੂੰ ਹਾਂ
ਆਏ ਤੇ ਰਾਹ 'ਚ ਹੀ ਆਈ ਦੇਖ ਲਓ ਕੱਲੇ ਨੂੰ ਵਾਪਸ ਭੇਜਾਂਗੇ ਮੋਗੇ ਜੀ।
ਕੱਲੇ ਕੱਲੇ ਨੂੰ ਭੇਜਾਂਗੇ ਇਹਨੂੰ
ਦੇਖ ਲਓ। ਚੱਕ ਕੇ ਨਾ ਲੈ ਜੇ ਇਹਨੂੰ ਕੋਈ ਇੱਕ ਵਾਰੀ। ਚਲੋ ਮਿਲਦੇ ਆ ਜਸ਼ਨੇ।
ਕੋਲੇ ਜਾ ਕੇ।
ਹਾਂਜੀ।
ਚਲੋ ਚੱਲ ਗਏ ਸਰਹੰਦ ਚੱਲ ਗਏ ਆਇਓ ਬੁਲਾਓ ਤਾਂ ਇਹਨੂੰ ਕਿ ਲਿਆ ਚੱਲ ਗਏ ਚੱਲ ਗਏ ਫਿਰ ਪਹਿਲਾਂ ਦੇ ਦੂੰ ਮੈਂ ਇਹ
ਆ ਗਏ ਜੀ ਜਸ਼ਨੇ ਕੋਲੇ ਫਤਿਹਗੜ੍ਹ। ਪਰਨ ਪਰਨਾ ਦੇ ਕਾਲਾ ਮੈਨੂੰ। ਏ ਮੰਨ ਲਾ ਇੱਧਰ ਦੀ ਜਾਣਾ ਹੈ।
ਆ ਤੇਰੀ
ਉਹ ਰੋਕ ਲਾ ਰੋਕ ਲਾ। ਮੈਂ ਚਲਾਵਾਂ?
ਹਾਂ ਬਈ ਕਿਵੇਂ ਆ ਆ
ਵਧੀਆ ਹੀ ਵਧੀਆ
ਹਾਂਜੀ ਜਸ਼ਨੇ ਕੋਲੇ ਆ ਗਏ ਜੀ।
ਬੰਦਾ ਚੱਕ ਲਿਆ ਆਪਾਂ ਇੱਕ ਹੋਰ ਹੀ
ਲਓ ਫਿਰ
ਬ- ਡੇਗੂ ਅੱਜ ਇਹ ਓਏ
ਤੈਨੂੰ ਵੀ ਆਈ ਲਾਤਾ
ਆ ਬੰਦਾ ਹੀ ਆ ਸਿੱਟੂਗਾ ਸਾਨੂੰ ਵੇਖੋ ਜੀ।
ਸਿੱਟੂ ਅੱਜ ਇਹ ਆਪਾਂ ਆ ਜੱਸੇ ਯੈਸ ਬ్రో
ਪੱਕਾ ਸਿੱਟੂਗਾ। ਛੱਡ ਰਿਹਾ ਪੱਕਾ। ਯੈਸ ਭਰੋਸਾ
ਜੱਸੇ ਕੋਡੇ ਕਾ ਕੋਡਾ ਜਾਂ ਕਾਹਤੋਂ ਹੈ ਪਿਆ ਏ
ਆ ਦੇਖ ਪਿੱਛੇ ਕੌਣ ਬੈਠਾ
ਬੈਠਾ ਬੈਠਾ ਪਿੱਛੇ ਤਾਂ ਕੋਡਾ ਏ ਓ ਵੇ
ਆ ਦੇਖ ਲਓ ਜੀ ਕਿਵੇਂ ਬੈਠ
ਆ ਤੇ ਠੀਕ ਹੈ ਜੱਸੇ ਓ
ਲੈ ਨਾਲ ਘੋੜਾ ਚੜ ਗਿਆ
ਲੋਕ ਚਲਾਈਏ।
ਲੈ ਵਲੌਗ ਬਣਾ ਲਓ ਛੇਤੀ ਕਰ
ਉਰੇ ਦੇ।
ਕਿਵੇਂ ਆ ਬਈ ਨਾ ਨਾ ਓਏ
ਪਹਿਲਾਂ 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 ਵਲੌਗ
ਗੁੱਡ ਮਾਰਨਿੰਗ ਜੀ।
ਨਾ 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 ਬਲੌਗ ਬਣਾਈ ਸ਼ੁਰੂ ਕੀਤਾ ਹੋਇਆ ਸੀ
ਆ ਵੇਖੋ ਜੀ ਪਰਨਾ ਬੰਨ ਲਿਆ ਜੀ।
ਬਾਅਦ ਦੇਖ ਲਿਆ ਦੇਖ ਲਿਆ ਹੋਰ ਦੱਸੋ
ਦੇਖ ਲਓ ਦੇਖ ਲਓ ਜੀ
ਲਓ ਕੋੜਾ ਵੀ ਆ ਗਿਆ ਜੀ ਸਾਡਾ।
ਆਏ ਹਾਏ ਕੋੜਾ ਜੀ ਆ ਗਏ ਨੇ
ਸਤਿ ਸ੍ਰੀ ਅਕਾਲ ਜੀ
ਉਹ ਭੈਣ ਚੋਦ ਰਾਤ ਆਈ
ਕਿਵੇਂ ਆ
ਚੱਲ ਗਏ
ਕਿਵੇਂ ਆ ਭੈਣ ਸਾਲਾ ਮੈਂ ਹੱਥ ਕੱਢੀ ਬੈਠਾ ਕਦੋਂ ਦਾ ਮੈਂ
ਮੱਲ।
ਜਾਣਾ ਨਹੀਂ
ਜੱਸਾ ਨਹੀਂ ਆਇਆ ਤੁਹਾਡੇ ਵਾਲਾ।
ਨਹੀਂ ਉਹਨੇ ਜਾਣਾ ਹੀ ਨਹੀਂ ਉਹਨੇ
ਤੂੰ ਜਾਣਾ
ਮੈਂ ਕੱਲ ਨੂੰ ਜਾਣਾ ਵੇ ਟਰਾਲਾ ਤਿਆਰ ਕਰੀ ਜਾਂਦੇ ਆ।
ਕਮਲ ਵਾਲਾ
ਹਾਂ।
ਨਾਲੇ ਸਪਰਿੰਗਾਂ ਵਾਲਾ ਮੰਗਾਉਣਾ ਸੀ ਉਹਨੇ ਜਗਦੇਵ ਨੇ ਕਹਿੰਦੇ ਕੱਲ ਕਹਿੰਦਾ ਸਪਰਿੰਗਾਂ ਵਾਲਾ ਬੈੱਡ
ਨਹੀਂ ਦੂ- ਦੂਜਾ ਮੰਗਾਣਾ ਜੀ ਦੂਜਾ ਬੈੱਡ ਵਾਲਾ।
ਬੈੱਡ ਵਾਲਾ ਬੈੱਡ ਵਾਲਾ ਵੀ ਮੰਗਾ ਲਾਂਗੇ ਸਭ।
ਆ ਦੇਖੋ ਜੀ ਮੁੰਡੇ ਨੂੰ ਚੱਕ ਲਿਆ ਜੀ। ਜ਼ੋਰ ਹੀ ਬਹੁਤ ਆਈ ਇਹਦੇ ਚ ਤੇ। ਬਾਲਾ ਜ਼ੋਰ ਆਈ ਇਹਦੇ ਚ ਤੇ ਮੋਟੇ ਜਿਹੇ ਚ ਦੇਖ ਲਓ ਜੀ।
ਉਹ ਸਾਲਾ ਨਾਲ ਜਾ ਕੇ ਆਇਆ ਭੈਣ
ਆ ਦੇਖ ਲਓ ਜੀ।
ਹਾਂ
ਅੰਦਰ ਲੈ ਗਿਆ ਜੀ। ਓ ਮੱਲ।
ਸਾਲਾ ਹਟਦਾ ਨਹੀਂ
ਕੋਈ ਨਹੀਂ ਤਾਂ ਸੋਹਣ ਲੱਗਿਆ ਆ ਜਾ। ਚਲੋ ਤਾਂ ਤੁਰ ਗਿਆ ਆ ਜਾ। ਅੰਬ ਤਾਂ ਤੁਰ ਗਿਆ।
ਫੇਰ
ਹਾਂਜੀ ਚੱਲੇ
ਖੜ ਜਾ ਵੀਰ ਹਜੇ ਨਹੀਂ। ਆ ਚੱਲੇ ਜੀ।
ਲੋਡ ਕਰ ਮਾੜਾ ਜਿਹਾ
ਕਿਵੇਂ ਆ ਵੀਰੇ ਠੀਕ ਹੈ ਜੀ ਹਾਂ ਬਾਗੀ ਗਏ ਅਰੇ ਚੱਲੇ ਜੀ ਕਹਿਣ ਨੂੰ ਚੱਲੇ ਜੀ
ਦੇਖਾਂਗੇ।
ਅੱਛਾ ਇਹ ਦੇਖਣਾ ਹੈ ਹਲੇ ਪੱਕਾ ਨਹੀਂ ਪਤਾ ਹੈ ਤੁਹਾਡਾ ਠੀਕ ਆ ਹੋਰ ਦੱਸ ਵੀਰ
ਹਾਂਜੀ ਆ ਬੰਨ ਲਿਆ ਜੀ ਬਣਾਉਣ ਲੱਗਾ।
ਪਰਨਾ ਬੰਨਾ ਹੈ ਯਾਰ
ਤੂੰ ਤਾਂ ਕਰ ਲੈ ਯਾਰ
ਗਾਂਹ ਜਾ ਕੇ ਬੰਨਾਂਗੇ ਜੀ।
ਪਰਨਾ ਬੰਨਾ ਹੈਗਾ ਤੂੰ
ਗਾਂਹ ਜਾ ਕੇ ਬੰਨਾਂਗੇ।
ਮੇਰਾ ਤਾਂ ਆਪ ਆਪਦਾ ਕਾਲਾ ਪਰਨਾ ਬੰਨ ਡੱਬੀਆਂ ਵਾਲਾ ਬਾਹਰ
ਅੱਗਾ ਸਹੀ ਲੱਗਦਾ ਯਾਰ
ਰਹਿਣ ਦੇ
ਸਹੀ ਲੱਗਦਾ ਯਾਰ ਆ ਕੋਈ ਨਹੀਂ
ਇਹ ਲੋਕਾਂ ਹੀ ਖਾ ਦਿੰਦੇ ਆ ਚਲੋ
ਦੁਬਾਰਾ ਲਾ।
ਦੁਬਾਰਾ ਲਵਾ ਦੇ
ਦੁਬਾਰਾ ਆ ਜਾ ਫਿਰ ਲਾ ਦੇ
ਦੁਬਾਰਾ ਆ ਜਾ।
ਪਰਨਾ ਲਾ ਲੈ
ਤਾਂ ਰਹਿਣ ਦੇ ਰਹਿਣ ਦੇ ਰਹਿਣ ਦੇ ਪਰਨ ਰਹਿਣ ਦੇ ਹੁਣ ਤਾਂ ਲਈ
ਹੁਣ ਪਰਨਾ ਲਊਗਾ ਚੱਲ ਪਾ ਦੇ ਉਹ ਡੈਂਪਰ ਨੇ ਮੌਕੇ ਤੇ ਗਿਆ ਬਾਈ
ਸ੍ਰੀ ਅਕਾਲ।
ਰੋਕੀ ਆ 2 ਮਿੰਟ। ਰੋਕਾਂ ਗੱਡੀ।
ਸਤਿ ਸ੍ਰੀ ਅਕਾਲ।
ਦੀ ਤਿਆਰੀ ਆ ਨਾ ਲੰਗਰ ਲੰਗਰ ਤੋਂ ਤੁਰਨ ਦੀ ਤਿਆਰੀ ਆ ਜਾ ਪੀਣੀ ਦੇ
ਦੱਸੋ ਬੋਲੋ ਜੀ। ਹਾਂ ਬਸ ਤੁਰ ਪਏ ਹੁਣ ਤਾਂ।
ਉਹ ਮਗਰ ਹੋ ਜਾ ਬੱਸ ਆ ਗਈ ਓਏ
ਤੁਰ ਪਏ ਬਸ ਹੁਣ ਤਾਂ ਤੁਰ ਪਏ।
ਤੇ ਚੜ ਦੂ ਵੀਰ
ਉਹ ਮੋਟਾ ਤੁਰਿਆ ਆਉਂਦਾ ਤੂੰ ਮਾਰੇ ਤੇ
ਇੱਕ ਆ ਉਹਦਾ ਮੋਟਾ ਜੀ ਇਹਨੂੰ ਵੀ ਜਾਣਦੇ ਹੀ ਆ
ਅਕਾਲ।
ਐਰ ਕੀ ਸੰਗਤ ਬਹੁਤ ਆਉਣਾ ਏ। ਐਰ ਕੀ ਸੰਗਤ ਬਹੁਤ ਸੰਗਤ ਪੂਰੀ ਨਾਈਸ ਹੈ ਜੀ। ਨਹੀਂ ਸੀ
ਹਾਂਜੀ ਦੁਬਾਰਾ ਲੰਗਰ ਤੇ ਰੁਕ ਗਏ ਸੀਗੇ ਜੀ। ਆਹ ਦੇਖ ਲਓ ਜੀ। ਆਹ ਦੇਖ ਲਓ ਜੀ। ਲੰਗਰ ਤੇ ਰੁਕੇ ਆ ਜੀ। ਚਲੋ ਤੁਹਾਨੂੰ ਮਿਲਦੇ ਆ ਜੀ ਲੰਗਰ ਖਾ ਕੇ ਜੀ ਫਿਰ। ਹਾਂਜੀ ਅੱਧੇ ਬੰਦਰ ਬੰਦੇ ਆਪਣੇ ਇੱਧਰ ਬੈਠੇ ਆ ਜੀ ਆ ਦੇਖ ਲਓ ਜੀ।
ਪਾ ਦੇ ਬਈ ਚੱਲੇ ਹੁਣ ਇੱਥੋਂ। ਪਾ ਦੇ ਚੱਲੇ ਬਈ ਇੱਥੋਂ।
ਖਾ ਲਿਆ ਜੀ ਲੰਗਰ। ਹੁਣ ਆਪਾਂ ਚੱਲੇ ਆ ਅੱਗੇ ਨੂੰ
ਮੋਟਾ ਹੋ ਜਾਂਦਾ ਕੱਲਾ ਹੀ।
ਕੱਲਾ ਹੀ ਜਾਂਦਾ ਜੀ ਦੇਖ ਲਓ।
ਛੱਡ ਆਇਆ ਆ
ਮੋਟੇ ਕਿੰਨੀਆਂ ਰੋਟੀਆਂ ਖਾ ਗਿਆ? ਹਾਂ? ਪਿੱਛੇ ਆਏ ਤੇ ਪਿੱਛੇ ਫੇਰਦੇ ਆ। ਮੋਟੇ ਓਏ। ਮੋਟੇ ਓਏ ਕਿੰਨੀਆਂ ਰੋਟੀਆਂ ਖਾਧੀਆਂ ਬਸ?
ਆਪਾਂ ਦੋ।
ਹੈਂ, ਖਾਧੀਆਂ ਦੋ
ਦੋ ਖਾਧੀਆਂ
ਸਾਢੇ ਚਾਰ ਰੋਟੀਆਂ ਖਾ ਗਿਆ ਜੀ ਬੈਠਾ ਬੈਠਾ ਸਾਢੇ ਚਾਰ
ਬੈਠਾ ਤਾਂ ਮੇਰੇ ਨਾਲ ਸੀ। ਪੰਜ ਰੋਟੀਆਂ ਖਾ ਗਿਆ ਕੱਲੇ ਦਹੀਂ ਦਹੀਂ ਨਾਲ। ਅਕਲੀ
ਇਹਨੂੰ ਸਬਜ਼ੀ ਰਹਿਣ ਤੋਂ ਦਹੀਂ ਨਾਲ ਹੀ ਖਾ ਗਿਆ
ਹਾਂ ਦਹੀਂ ਨਾਲ ਹੀ ਖਾ ਗਿਆ ਪੰਜ ਰੋਟੀਆਂ। ਹਾਂਜੀ।
ਸਹੀ ਗੱਲ ਆ। ਸਾਡੇ ਸਕੂਲ ਦੀ ਹੀ ਕਹੂਗੀ ਜੇ ਕਿਸੇ ਨੇ ਕਿਹਾ।
ਕਹਿਣੋ ਬਹੁਤ ਦੇਖਦੀ ਆ ਕੁੜੀਆਂ ਵਲੋਗ
ਵਲੌਗ ਬਹੁਤ ਦੇਖਦੇ ਸਾਡੇ ਸਕੂਲ ਦੀਆਂ ਜੀ।
ਸਾ- ਸਾਰੇ ਗਰੁੱਪ ਦੇ ਦਰਸ਼ਨ ਕਰਾ ਦੇ ਜਿਹੜੇ ਆਪਣੇ ਨਾਲ ਸੇਵਾਦਾਰ ਨੇ ਸਾਰਿਆਂ ਦੀ ਦਿਖਾ
ਜਾ ਭਾਜਾ ਕਰਾ ਗਿਆ।
ਲੈ ਜੀ।
ਬਹੁਤ ਸੰਗਤ ਆਈ ਵੀ ਆ ਜੀ ਦੇਖ ਲਓ
ਆ ਮਣਾ ਜੀ ਮਣੀ ਕਵੇਂ ਆ ਮਣੇ ਬਈ
ਆਪਣੇ ਸਾਰੇ ਬੰਦੇ ਦਿਖਾ ਦੇ ਜਿਹੜੇ ਜਿਹੜੇ ਆਏ ਆ ਮਣੇ
ਆ ਬਈ ਨੂੰ ਮੈਂ ਜਾਣਦਾ ਨੀ ਗਾ ਹਜੇ। ਉਹਦੀ ਚਾਹ ਹੀ ਪੀ ਜਾਂਦਾ ਏ।
ਉੱਠ ਡਾਲ ਤੇ ਲਿਆਂਦੀ 650 ਦੀ।
ਬਲੌਗ ਪਾਉਂਦੇ ਸੀ।
YouTube ਤੇ ਆਉਣਗੇ ਜੀ ਸਾਰੇ ਜਾਣੇ ਸਿੱਧਾ ਫੜ ਵੱਧ
ਸਿੱਧਾ ਫੜ ਫੋਨ ਲਓ।
ਹਾਂ
ਹੋਰ ਮਣੇ ਜੀ ਜੂ ਲੱਗੀ ਜਾਂਦਾ ਵਧੀਆ ਜੀ ਲੱਗਦਾ।
ਬਹੁਤ ਵਧੀਆ ਜੀ ਬਹੁਤ ਵਧੀਆ ਨਜ਼ਾਰੇ ਆ ਜੀ।
ਕਾਵੇਂ ਕਾਵੇਂ ਦਾ ਲੱਗਦਾ ਪਿਆ ਕੇ ਵਧੀਆ ਲੱਗਦਾ
ਬਹੁਤ ਵਧੀਆ ਲੱਗ ਰਿਹਾ ਜੀ। ਇਤਿਹਾਸ ਬਾਰੇ ਬੱਚਿਆਂ ਨੂੰ ਜਾਣਕਾਰੀ ਦੇਣ ਦੇਣੀ ਚਾਹਾਂਗੇ ਪਰ ਮੈਂ ਨਹੀਂ ਦੇਣਾ ਚਾਹਾਂਗਾ ਹੋਰ ਕੋਈ ਦੇ ਦੇਵੇ ਤਾਂ ਚੰਗੀ ਗੱਲ ਹੈ ਜੀ।
ਸਹੀ ਗੱਲ ਆ ਠੀਕ ਹੈ ਜੀ।
ਹਾਂਜੀ ਹੁਣ ਕਿੱਧਰ ਚੱਲੇ ਜੀ?
ਆਪਾਂ ਲੁਧਿਆਣੇ ਆ ਗਏ ਜੀ ਦੇਖ ਲਓ। ਆ ਡੇਢ ਡੇਢ ਕੁ ਘੰਟੇ ਦਾ ਰਾਹ ਹੀ ਫਿਰ ਪਹੁੰਚ ਜਾਵਾਂਗੇ ਬਾਬੇ ਦੇ।
ਲੁਧਿਆਣੇ ਆ ਗਏ ਹੁਣ ਜੀ। ਬਾਬੇ ਦੇ ਪਹੁੰਚ ਜਾਵਾਂਗੇ ਫਿਰ ਹੁਣ ਤਾਂ ਦੋ ਕੁ ਘੰਟੇ ਲੱਗ ਜਾਣਗੇ ਅਜੇ ਤਾਂ
ਘੰਟੇ ਲੱਗਣਗੇ ਜੀ ਹੁਣ।
ਚਲੋ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਕੋਈ ਲੰਗਰ ਲੱਗਾ ਹੋਇਆ ਜੀ।
ਲੰਗਰ ਆਉਣਗੇ ਅਜੇ ਆਏ ਤਾਂ ਲੁਧਿਆਣੇ ਵਾਲਾ ਪੁਲ ਆ ਗਿਆ ਹਜੇ ਤਾਂ ਇਹ।
ਆਉਣਗੇ ਆਉਣਗੇ। ਚਲੋ ਮਿਲਦੇ ਤੁਹਾਨੂੰ।
ਤਾਂ ਟਾਈਮ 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 ਪੰਜ ਵੱਜ ਕੇ 17 ਮਿੰਟ ਹੋਏ।
ਬਾਪੂ ਦਿਖਾ ਦੇ ਬਾਪੂ
ਹੋਰ ਜੀ?
ਹਾਂਜੀ, ਲੁਧਿਆਣੇ ਬਾਅਦ ਟੱਪਣ ਲੱਗੇ ਆ ਜੀ ਥੋੜਾ ਜਿਹਾ ਰਹਿ ਗਿਆ ਬਾਹਰ ਰੇਲਵੇ ਸਟੇਸ਼ਨ ਤੇ ਆ ਗਏ।
ਦੱਸੋ ਓਏ ਹੋ ਰਿਹਾ ਗੁਰਦੁਆਰਾ ਏ ਹੋ ਰਿਹਾ ਗੁਰਦੁਆਰਾ।
ਗੁਰਦੁਆਰਾ ਆ ਗਿਆ ਵੇ ਗੁਰਦੁਆਰਾ
ਇੱਥੇ ਮੁੰਡੇ ਆ ਕੇ ਪਹਿਲਾਂ ਰਹੇ ਸੀਗੇ ਜ਼ੂਮ ਕਰ ਦੋ ਥੋੜਾ ਜਿਹਾ ਜੀ।
ਹਾਂ
ਦੁੱਖ ਨਿਵਾਰਨ ਹਰ ਗੁਰਦੁਆਰਾ ਹੋ ਰਿਹਾ
ਹਾਂ ਦੁੱਖ ਨਿਵਾਰਨ ਵੀਰੇ ਕੀ ਕਹਿ ਗਏ ਸੀ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਬਾਈ ਖਾਲਸਾ ਇਹ ਫਤਿਹ ਐਂ
ਵਾਹਿਗੁਰੂ ਫਤਿਹ
ਆ ਸਾਨੂੰ ਕਹਿੰਦੇ ਬਹੁਤ ਵਧੀਆ ਲੱਗਿਆ ਤੁਹਾਡਾ ਤੁਹਾਡੇ ਵਾਲਾ ਪੇਜ ਚਲੋ ਮਹਾਰਾਜ ਤਰੱਕੀਆਂ ਬਖਸ਼ੇ ਉਹਨਾਂ ਨੂੰ ਵੀ।
ਕਹਿ ਗਏ ਜੀ। ਬਸ ਲੁਧਿਆਣਾ ਟੱਪਣ ਲੱਗੇ ਆ ਜੀ।
ਉਹ ਉਹ ਵੇ ਉਹ ਆ ਗਈ ਉਹ ਉਹ ਗੱਡੀ ਰਹੀ ਆ, ਉਹ ਬਾਈ ਸੀ ਉਹ ਪੁਲਿਸ ਵਾਲਾ ਜੂ ਮਾਰ ਥੋੜਾ ਜਿਹਾ ਬਾਰੀ ਤੇ।
ਹਾਂ। ਹੋ ਰਿਹਾ ਜੀ।
ਉਹ ਬੁਲਾ ਕੇ ਗਏ
ਆ ਰੇ ਪੁਲਿਸ ਵਾਲੇ ਬਾਈ ਆਪਣੇ ਉਹ ਰਿਹਾ ਗੁਰਦੁਆਰਾ।
ਇਹ ਬੁਲਾ ਕੇ ਗਏ ਸੀਗੇ ਜੀ
ਇਹ ਪੁਲਿਸ ਵਾਲੇ ਬਾਈ ਨੇ ਕਿਹਾ ਸੀਗਾ ਬਾਈ ਖਾਲਸਾ ਇਹ ਫਤਿਹ
ਹਾਂ ਮੈਂ ਫਤਿਹ ਕਾਲ ਆਲਾ ਮਰਾ ਮਰਾ ਦੇ।
ਟਰਾਲੀ 'ਚ ਨਿਗਾਹ ਮਾਰਾ ਬਾਪੂ ਜੀ ਬਾਪੂ ਜੀ ਦੀ ਨਿਗਾਹ ਮਰਾ ਬਾਪੂ ਜੀ ਨੂੰ ਨਿਗਾਹ ਮਰਾਈਏ ਓਏ
ਟਰਾਲੀ 'ਚ ਨਿਗਾਹ ਮਾਰੋ ਜੀ ਥੋੜੀ ਆਪਣੇ ਕਿਹੜੀਆਂ ਸੰਗਤਾਂ ਆਈਆਂ ਆਪਣੇ ਨਾਲ। ਹਾਂਜੀ ਜਸ਼ਨਾ ਕਹਿੰਦਾ ਜੀ ਠੰਡ ਲੱਗਦੀ ਆ ਪਿੱਛੇ ਆ ਗਿਆ ਹੁਣ। ਅਸੀਂ ਤਾਂ ਮੂਹਰੇ ਹੀ ਬੈਠੇ ਆ ਜੀ ਆ ਦੇਖ ਲਓ
ਆਈ ਫਿਰ ਤਕੜੇ ਆ ਥੋੜੇ ਜਿਹੇ
ਆ ਕਹਿੰਦਾ ਠੰਡ ਆਈ ਬਸ ਕਹਿੰਦਾ ਖਾਸੀ ਠੰਡ ਹੋ ਗਈ ਵੇਖ ਲਓ ਜੀ।
ਰਜਾਈ ਲੈ ਲੋ ਰਜਾਈ ਆ
ਜਰਾਈ ਲੈ ਲਓ
ਠੀਕ ਆ ਜੀ।
ਸੁਬਾ ਵਲੌਗ ਬਣਾਵਾਂਗੇ ਹੁਣ ਗੁੱਡ ਨਾਈਟ ਬਾਏ
ਬਾਬੇ ਦੇ ਕੱਚ ਲੱਸੀ ਪੀਣੀ ਬੋਲੇ ਸੋਨਿਹਾਲ।
ਜਕਾਰਾ ਲਾ ਜਕਾਰਾ ਜਕਾਰਾ
ਹਾਂਜੀ ਚਾਹ ਲਿਆਏ ਜੀ। ਹਾਂਜੀ। ਸਾਰੇ ਸਿੰਘ ਚਾਹ ਪੀ ਰਹੇ ਆ ਜੀ ਦੇਖ ਲਓ। ਦੇਖ ਲਓ ਜੀ ਟਰੈਕਟਰ ਲੰਘਦੇ ਆ ਜੀ।
ਹਾਂ 6:40 ਹੋ ਗਈ।
ਲਓ ਜੀ ਲੰਗਰ ਤੇ ਰੁਕੇ ਸੀਗੇ ਤੇ
6:40 ਹੋ ਗਏ ਆ।
6:40 ਹੋ ਗਏ ਠੰਡ ਵੀ ਹੋ
ਤੁਰਨ ਲੱਗੇ ਆ ਜੀ ਆਹ ਠੰਡ ਹੋ ਗਈ ਵੇਖ ਲਓ ਕੰਬਲ ਲੈ ਲਏ
ਹਜੇ ਹਜੇ ਟਾਈਮ ਲੱਗ ਜਾਣਾ ਵਾ।
ਹਾਂ ਇਹ ਤਾਂ ਆਪਾਂ ਨੂੰ ਘੰਟਾ ਡੇਢ ਘੰਟਾ ਲੱਗ ਜਾਣਾ
ਆਏ ਘੰਟਾ ਲੱਗੂਗਾ ਜੀ। ਲੱਗੂਗਾ ਜੀ।
ਬਣਾਂਗੇ ਬਲੌਗ
ਹਾਂਜੀ
ਕਿੰਨੇ ਮੀਟਰ
ਹਾਂਜੀ ਇਹ ਬਾਵਾ ਸੋਹਣਾ ਸੋਹਣਾ ਆਊਗਾ ਨਾ।
ਪਰਨਾ ਬੰਨ ਲਿਆ ਜੀ।
ਸਾਲਾ ਛੋਟਾ ਵਾਲਾ ਵਾ।
ਅੱਛਾ ਵਾਹਿਗੁਰੂ।
ਹਾਂਜੀ ਆ ਬੰਦੇ ਨੇ ਅਜੇ ਬੰਨ੍ਹਣਾ ਜੀ ਦੇਖ ਲਓ।
ਨੀਲਾ ਬੰਨਾਂਗੇ ਆਪਾਂ।
ਨੀਲਾ ਬੰਨਾਂਗੇ ਕਹਿੰਦਾ।
ਬੇਸ ਬੰਨਿਆ ਜੀ ਹਲੇ।
ਇਹਦਾ ਬੇਸ ਹੀ।
ਲਓ ਜੀ ਸਾਰੇ ਸਿੰਘ ਕਰਤੇ ਤਿਆਰ।
ਹਾਂਜੀ
ਹਾਂਜੀ ਵੀਰ ਜੀ ਠੀਕ ਠਾਕ ਜੀ
ਵਾਹਿਗੁਰੂ
ਟੈਂਟ ਲਾਈਏ ਪਹਿਲਾਂ ਕਿਵੇਂ।
ਜਸ਼ਨਾ ਵੀ ਕਰਤਾ ਹੀ ਦੇਖ ਲਓ।
ਟਾਈਮ ਕਿੰਨਾ ਹੋ ਗਿਆ?
ਹੋਰ ਹੋ ਗਏ ਤਿਆਰ।
ਗੁਰਸਿੱਖੀ ਬਾਰੀਕ ਹੈ ਗੁਰਸਿੱਖੀ ਬਾਰੀਕ ਗੁਰਸਿੱਖੀ।